ਸਤਿ ਸ਼੍ਰੀ ਅਕਾਲ ਜੀ ਅ ਮੈਨੂੰ ਹੁਣੇ ਪਤਾ ਲੱਗਿਆ ਸੀਗਾ ਕਿ ਜੋ ਦੋ ਪ੍ਰਵਾਸੀਆਂ ਨੇ ਹਮਲਾ ਕਰਕੇ ਦੋ ਮੁੰਡਿਆਂ ਤੇ ਇੱਕ ਨੂੰ ਮੁੰਡੇ ਨੂੰ ਮਾਰਤਾ ਸੀ ਤੇ ਇੱਕ ਜ਼ਖਮੀ ਸੀਗਾ ਜਿਹੜੇ ਮੁੰਡੇ ਦਾ ਕਤਲ ਕੀਤਾ ਸੀ ਉਹ ਦਮਨਪ੍ਰੀਤ ਸਿੰਘ ਸੀ ਤੇ ਜਿਹੜਾ ਜ਼ਖਮੀ ਸੀ ਉਹ ਦਿਲਪ੍ਰੀਤ ਸਿੰਘ ਉਹਨੇ ਪਤਾ ਲੱਗਿਆ ਕਿ ਦਿਲਪ੍ਰੀਤ ਸਿੰਘ ਦੀ ਵੀ ਡੈਥ ਹੋ ਗਈ ਹੈ ਹੁਣੇ ਮੈਨੂੰ ਪਤਾ ਲੱਗਿਆ 2 ਮਿੰਟ ਪਹਿਲਾਂ ਭੁਪਿੰਦਰ ਨੇ ਮੈਨੂੰ ਦੱਸਿਆ ਉਦ੍ਰੁਨਾਲੀ ਮੈਨੂੰ ਪਤਾ ਲੱਗਿਆ ਕਿ ਲੱਕੇ ਦੇ ਘਰ ਨੂੰ ਵੀ ਪੁਲਿਸ ਕੇਰੀ ਖੜੀ ਹੈ। ਪਰ ਉਹਨਾਂ ਦੱਸ ਨਹੀਂ ਰਹੇ ਸੀਗੇ। ਤੇ ਮੇਰੀ ਹੁਣੇ ਮੈਂ ਲੱਕੇ ਨੂੰ ਫੋਨ ਕੀਤਾ ਤੇ ਮੇਰੀ ਉਹਦੇ ਨਾਲ ਗੱਲ ਹੋਈ ਆ। ਮੈਂ ਉੱਥੇ ਵੀ ਭਪਿੰਦਰ ਹਰਰਾਣੂ ਕਹਲੇ ਵੀਨਰਾ ਉਹਨਾਂ ਦੇ ਪਰਿਵਾਰ ਤੋਂ ਪਤਾ ਕਰੋ ਕਿ ਪਰਿਵਾਰ ਨਾਲ ਪਰਿਵਾਰ ਕੀ ਚਾ ਰਿਹਾ ਹੈ। ਕੀ ਕਰਗੇ? ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਤੇ ਪੁਲਿਸ ਨੇ ਘੇਰਿਆ ਹੋਇਆ ਹੈ ਤਿੰਨ 400 ਬੰਦੇ ਨੇ ਪਿੰਡ ਨੂੰ। ਔਰ ਕਿਸੇ ਨੂੰ ਗੱਲ ਕਰਨ ਨਹੀਂ ਦੇ ਰਹੇ। ਮੈਂ ਅੱਜ ਗਿਆ ਹੋਇਆ ਸੀ ਬਲਕਿ ਲੱਖਾ ਵੀ ਉੱਥੇ ਸੀ ਅਸੀਂ ਲੁਧਿਆਣੇ ਦੇ ਲਾਗੇ ਆਪਣਾ ਇਹ ਆਲੀ ਪਿੰਡ ਮਨਪ੍ਰੀਤਿਆਲੀ ਜੀ ਦਾ ਉੱਥੇ ਸਾਡੀ ਇੱਕ ਕਾਲੇ ਭਾਣੀ ਨੂੰ ਲੈ ਕੇ ਮੀਟਿੰਗ ਸੀਗੀ ਉੱਥੋਂ ਵਸੂਨ ਨਹੀਂ ਆਇਆ ਮੈਂ ਜਦੋਂ ਮੈਂ ਸਵੇਰ ਜਾ ਰਿਹਾ ਸੀ ਤਾਂ ਮੈਂ ਕਿਸੇ ਬੰਦੇ ਦੀ ਉੱਥੇ ਡਿਊਟੀ ਲਾਈ ਸੀ ਉਹਨਾਂ ਨੂੰ ਮਿਲਣ ਲਈ ਕਿ ਪਤਾ ਕਰ ਪਰਿਵਾਰ ਦਾ ਕੀ ਹਾਲ ਹੈ ਤਾਂ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਸ਼ਾਇਦ ਉਹ ਪੀਜੀਐ ਸ਼ਿਫਟ ਕਰਤਾ ਉਹਨਾਂ ਨੇ ਔਰ ਮੁੰਡਾ ਥੋੜਾ ਜਿਆਦਾ ਬੈਟਰ ਕੰਡੀਸ਼ਨ ਚ ਹੈ ਤਾਂ ਮੈਂ ਉਹਨਾਂ ਤੋਂ ਨੰਬਰ ਲਿਆ ਉਹਨਾਂ ਦਾ ਚਾ ਅੰਕਲ ਲਿਖਿਆ ਉਹਨੇ ਚਾਚਾ ਜਾਂ ਤਾਇਆ ਹੋਊਗਾ ਤਰਸੀਮ ਸਿੰਘ ਤਾਂ ਮੈਂ ਉਹਨਾਂ ਦੇ ਜਦੋਂ ਵਾਪਸ ਆ ਰਿਹਾ ਸੀ ਹੁਣੇ ਮੈਨੂੰ ਨਹੀਂ ਪਤਾ ਸੀ ਇਸ ਘਟਨਾ ਦਾ ਕੀ ਘਟਨਾ ਘਟ ਗਈ ਹੈ ਮੈਨੂੰ ਲੱਗਾ ਹੁਣ ਤੋਂ 3-4 ਘੰਟੇ ਪਹਿਲਾਂ ਮੈਂ ਉਹਦਾ ਫੋਨ ਵੀ ਮਲਾਉਂਦਾ ਰਿਹਾ ਵਟਸਐਪ ਤੇ ਵੀ ਔਰ ਨਾਰਮਲ ਕਾਲ ਵੀ ਨੋ ਰਿਪਲਾਈ ਆਇਆ ਤਾਂ ਮੈਨੂੰ ਲੱਗਿਆ ਸ਼ਾਇਦ ਉਹਦਾ ਧਿਆਨ ਰੱਖ ਰੇ ਹੋਣਗੇ ਤਾਂ ਸੌਂ ਗਏ ਹੋਣਗੇ ਕੱਲ ਫੋਨ ਕਰ ਲੂੰਗਾ ਕਿਉਂਕਿ ਮੇਰਾ ਸੀ ਤਾਂ ਮੈਂ ਕੱਲ ਜਾ ਕੇ ਆਵਾਂਗਾ ਹੁਣੇ ਮੈਨੂੰ ਦੱਸਿਆ ਮੁੰਡੇ ਨੇ ਹੁਣ ਰਾਤ ਦੇ ਵਜੇ ਹੋਏ ਨੇ 9:30 ਕਿ ਉਹਦੀ ਡੈਥ ਹੋ ਗਈ ਔਰ ਪੁਲਿਸ ਨੇ ਸਾਰਾ ਘਰ ਘੇਰਿਆ ਹੋਇਆ ਹੈ ਮੈਨੂੰ ਸਮਝ ਨਹੀਂ ਆਉਂਦੀ ਇਹ ਹੀ ਪੁਲਿਸ ਜੋ ਉਧਰ ਜਾ ਕੇ ਲੱਖੀ ਨੂੰ ਵੀ ਘੇਰੀ ਬੈਠੀ ਹੈ ਚਾਰ ਚੁਫੇਰੇ ਇਧਰ ਵੀ ਕੋ ਮਰੀ ਹੈ ਔਰ ਪੈਂਡ ਵੀ ਕੁੰਬਣਾ ਪੂਰਾ ਘੇਰਿਆ ਹੋਇਆ ਹੈ ਕੀ ਇਹ ਲਾਅ ਐਂਡ ਆਰਡਰ ਦੇ ਵੀ ਲਈ ਇੰਨਾ ਧਿਆਨ ਨਹੀਂ ਰੱਖ ਸਕਦੇ ਹੁਣ ਇਹਨਾਂ ਨੂੰ ਡਰ ਕਾਦਾ ਕਿ ਇਹ ਪਰਿਵਾਰ ਨਾਲ ਕਿਸੇ ਬੰਦੇ ਨੂੰ ਮਿਲ ਨਹੀਂ ਦੇ ਰਿਹਾ ਮੈਂ ਉੱਥੇ ਤਿੰਨ ਬੰਦਿਆਂ ਨੂੰ ਭੇਜ ਚੁੱਕੇ ਆਂ ਪੁਲਿਸ ਬਾਹਰ ਲੱਗੀ ਹੋਈ ਆ ਕਿਸੇ ਨੂੰ ਜਾਣ ਨਹੀਂ ਦੇ ਰਹੀ ਐ ਮੈਂ ਆਪਦੇ ਵੱਲੋਂ ਇਸ ਡਿਸਟ੍ਰਿਕਟ ਦੇ ਐਸਐਸਪੀ ਔਰ ਜੋ ਉਹਨੂੰ ਸੰਭਾਲ ਰਹੇ ਸੀ ਡੀਐਸਪੀ ਮਿਸਟਰ ਬੱਲ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਐ ਐ ਤੁਸੀਂ ਸਾਨੂੰ ਰੋਕ ਨਹੀਂ ਪਾਉਂਗੇ ਉੱਥੇ ਜਾਣਾ ਅਸੀਂ ਚੱਲੇ ਜਾਵਾਂਗੇ ਮੇਰੀ ਇੱਕ ਸਿਰਫ ਤੁਹਾਨੂੰ ਰਿਕਵੈਸਟ ਐ ਘਰ ਵਾਲਿਆਂ ਤੋਂ ਪੁੱਛੋ ਚਾਹ ਕੀ ਰਹੀ ਨੇ ਜੋ ਕਰਾਰੇ ਚਾਰੇ ਨੇ ਕਿਸੇ ਵੀ ਲੈਵਲ ਦੀ ਗੱਲ ਉਹ ਪੂਰੀ ਕਰੋ ਉਹਨਾਂ ਦੀ ਜੇ ਤੁਸੀਂ ਪੂਰੀ ਨਹੀਂ ਕਰੋਗੇ ਤਾਂ ਅਸੀਂ ਤੁਹਾਨੂੰ ਤੁਹਾਨੂੰ ਘਰ ਵਾਲਿਆਂ ਨਾਲ ਧੱਕਾ ਨਹੀਂ ਕਰਨ ਦੇਣਾ ਜੇ ਸਾਸੀਆਂ ਇੱਕ ਇੱਕ ਦੋ ਦੋ ਕਰਕੇ ਸਾਡੇ ਬੰਦਿਆਂ ਨੂੰ ਤੁਸੀਂ ਜਾਣ ਨਹੀਂ ਜਾ ਰਹੇ ਨਾ ਫਿਰ ਹਜੂਮ ਆ ਗਿਆ ਤਾਂ ਰੋਕ ਲੂਗੇ ਤੁਸੀਂ ਸੋਏ ਦੇ ਬਾਰੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਸਾਨੂੰ ਉਹਨਾਂ ਨਾਲ ਗੱਲ ਕਰਾਓ ਨਹੀਂ ਤਾਂ ਫਿਰ ਅਸੀਂ ਆਵਾਂਗੇ ਔਰ ਇਹ ਵੀ ਕੋਈ ਤਰੀਕਾ ਨਹੀਂ ਆ ਜਾ ਕੇ ਤੁਸੀਂ ਲੱਖੇ ਦਾ ਵੀ ਘਰ ਘੇਰਿਆ ਹੋਇਆ ਹੈ ਇਹ ਕੀ ਗੱਲ ਹੋਈ ਯਾਰ ਕੀ ਗੁਨਾਹ ਕੀਤਾ ਸੀ ਉਹਨੇ ਇਹ ਕੋਈ ਤਰੀਕਾ ਹੈ ਯਾਰ ਜਿਨ੍ਹਾਂ ਨੂੰ ਘੇਰਨਾ ਚਾਹੀਦਾ ਹੈ ਜਿਨ੍ਹਾਂ ਨੂੰ ਫੜਨਾ ਚਾਹੀਦਾ ਹੈ ਉਹਨਾਂ ਕਰਕੇ ਤੁਸੀਂ ਆ ਕਰ ਰਹੇ ਹੋ ਔਰ ਮੈਂ ਬਾਕੀ ਪੰਜਾਬ ਦੇ ਬੰਦਿਆਂ ਨੂੰ ਵੀ ਕਹੂੰਗਾ ਔਰ ਨੇੜੇ ਤੜੇ ਦੇ ਮੁੰਡਿਆਂ ਨੂੰ ਵੀ ਕਹੂੰਗਾ ਇਹ ਹੋਂ ਨਹੀਂ ਦੇਣਾ ਆਪਾਂ ਪਰਿਵਾਰ ਨਾਲ ਧੱਕਾ ਜੇ ਪਰਿਵਾਰ ਖੁਸ਼ ਹੈ ਖੁਸ਼ ਤਾਂ ਵਿਚਾਰੀ ਕਾਦੇ ਹੋਣਗੇ ਦੁਖੀ ਨਹੀਂ ਰੱਜ ਕੇ ਦੁਖੀ ਨਹੀਂ ਮਤਲਬ ਉਹ ਸੈਟੀਸਫਾਈ ਹੈ ਕਿ ਆ ਜੋ ਚੀਜ਼ ਅਸੀਂ ਕਰਨੀ ਚਾਹ ਰਹੇ ਹਾਂ ਜਾਂ ਜੋ ਅਸੀਂ ਚਾਹ ਰਹੇ ਹਾਂ ਉਹ ਹੋ ਰਿਹਾ ਹੈ ਫਿਰ ਸਾਨੂੰ ਕੋਈ ਮਸਲਾ ਨਹੀਂ ਪਰ ਜੇ ਪਰਿਵਾਰ ਉਸ ਚੀਜ਼ ਨਾਲ ਸਹਿਮਤ ਨਹੀਂਗਾ ਜੋ ਤੁਸੀਂ ਕਰਵਾ ਰਹੇ ਹੋ ਫਿਰ ਅਸੀਂ ਨਹੀਂ ਇਹ ਹੁੰਦੇ ਨਾ ਹਾਂ ਜੇ ਉਹ ਸਹਿਮਤ ਹੈ ਅਸੀਂ ਉਹਨਾਂ ਦੇ ਨਾਲ ਅਸੀਂ ਸਿਰਫ ਉਹਨਾਂ ਦੀ ਮਦਦ ਲਈ ਖੜੇ ਹਾਂ ਔਰ ਦੂਸਰੀ ਰਹੀ ਗੱਲ ਇਹਨਾਂ ਪ੍ਰਵਾਸੀਆਂ ਬਾਰੇ ਉਹ ਆਪਾਂ ਅੱਗੇ ਵੀ ਕਰਾਂਗੇ ਉਹਦਾ ਹੱਲ ਤਾਂ ਪਰਮਾਨੈਂਟ ਕੱਢਣਾ ਔਰ ਉਹ ਇੱਕ ਡਿਮਾਂਡ ਅਸੀਂ ਕਰ ਚੁੱਕੇ ਆਂ ਜਿਹੜੀ ਉੱਥੇ ਖੜ ਕੇ ਮੈਂ ਵਿਚਾਲੇ ਸਾਰਿਆਂ ਦੇ ਕਹੀ ਸੀ ਕਿ ਇਹਨਾਂ ਦੇ ਹੁਣ ਇੱਥੋਂ ਦੇ ਬਣੇ ਹੋਏ ਪੰਜਾਬ ਦੇ ਸਾਰੇ ਆਇਡੈਂਟੀਟੀ ਕਾਰਡਸ ਜਿੰਨੇ ਵੀ ਚਾਹੀਏ ਰਾਸ਼ਨ ਕਾਰਡ ਹੋਵੇ ਆਧਾਰ ਕਾਰਡ ਹੋਵੇ ਵੋਟ ਕਾਰਡ ਹੋਵੇ ਵੋਟਾਂ ਹੁਣੇ ਸਭ ਰੱਦ ਕੀਤੇ ਜਾਣ ਜੋ ਜਿਹਦੇ ਵੀ ਅਧਿਕਾਰ ਚ ਜੋ چیਫ ਸੈਕਟਰੀ ਦੇ ਐ ਡੀਸੀ ਦੇ ਐ ਮੁੱਖ ਮੰਤਰੀ ਦੇ ਐ ਔਰ ਜੇ ਸੈਂਟਰ ਦੇ ਤੇ ਇਲੈਕਸ਼ਨ ਕਮਿਸ਼ਨ ਦੇ ਐ ਸਰਕਾਰ ਆਫ ਦੇ ਵੱਲੋਂ ਲੇ ਕੇ ਰეკਮੈਂਡੇਸ਼ਨ ਦੇ ਸਕਦੀ ਹੈ ਕਿ ਕੀ ਕਰੋ ਔਰ ਇਹ ਉੱਥੇ ਸਾਰਿਆਂ ਦੇ ਸਾਹਮਣੇ ਖੜ ਕੇ ਉੱਥੇ ਵਾਦਾ ਕੀਤਾ ਗਿਆ ਸੀ ਐਡਮਿਨਿਸਟ੍ਰੇਸ਼ਨ ਨਾਲੋਂ ਕਿ ਅਸੀਂ 1 ਮਹੀਨੇ ਦੇ ਅੰਦਰ ਇਹਦਾ ਜਵਾਬ ਦੇਵਾਂਗੇ ਜੇ 1 ਮਹੀਨੇ ਬਾਅਦ ਇਹਦਾ ਤਸੱਲੀ ਬਖਸ਼ ਜਵਾਬ ਨਾ ਆਇਆ ਤਾਂ ਫਿਰ ਇਹ ਇੱਕ ਬਹੁਤ ਵੱਡੇ ਅੰਦੋਲਨ 'ਚ ਬਦਲੂਗਾ ਇਹ ਤੁਸੀਂ ਵੇਖ ਲਓ ਇਹ ਤੁਹਾਨੂੰ ਅਸੀਂ ਵਾਰਨ ਕਰ ਰਹੇ ਹਾਂ ਕਿਉਂਕਿ ਅਸੀਂ ਕੋਈ ਵੀ ਅਨਯੂਜਵਲ ਗੱਲ ਨਹੀਂ ਮੰਨ ਰਹੇਗੇ ਇਹ ਚ ਤੁਸੀਂ ਮੈਨੂੰ ਨਜ਼ਰਬੰਦ ਕਰੋਗੇ ਲੱਖੇ ਨੂੰ ਕਰੋਗੇ ਜਾਂ ਕਿਸੇ ਨੂੰ ਵੀ ਕਰੋਗੇ ਇਹ ਗੱਲ ਕੋਈ ਹੋਰ ਚੱਕ ਲੂਗਾ ਅਗੇ ਔਰ ਇਹ ਸਾਡਾ ਸਾਰਿਆਂ ਨੂੰ ਕਹਿ ਵੀ ਰਹੇ ਹਾਂ ਅਸੀਂ ਜੇ ਕਰਨਾ ਹੈ ਤੈਨੂੰ ਸਹੀ ਕਰੋ ਔਰ ਇਹ ਚੀਜ਼ ਅੱਗੇ ਤੋਂ ਨਾ ਹੋਵੇ ਔਰ ਉਹਦੇ ਲਈ ਜੋ ਅਸੀਂ ਕਿਹਾ ਉਹ ਗੱਲ ਕੀਤੀ ਜਾਵੇ ਸਰਕਾਰੋਂ ਕਰਦੀ ਨਜ਼ਰ ਆਵੇ ਨਹੀਂ ਤਾਂ ਨਾ ਤਾਂ ਅਸੀਂ ਇਸ ਪਰਿਵਾਰ ਨਾਲ ਟੱਕਾ ਹੋਣ ਦੇਣਾ ਇਸ ਸਿਲਸਿਲੇ 'ਚ ਔਰ ਨਾ ਹੀ ਪੰਜਾਬ ਨਾਲ ਥੱਕਾ ਹੁੰਦੇ ਨੇ ਸੋ ਤੁਸੀਂ ਬਾਕੀ ਵੀ ਜੋ ਸੁਣ ਰਹੇ ਐ ਉਹ ਵੀ ਜਰਾ ਇਹਦੇ ਤੇ ਅਮਲ ਕਰਿਓ ਜੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਹੋਣ ਨਹੀਂ ਦੇਣਾ ਨਾ ਪਰਿਵਾਰ ਨਾਲ ਥੱਕਾ ਨਾ ਪੰਜਾਬ ਨਾਲ ਥੱਕਾ ਸਸ਼ਕਤ